ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਬਾਈ ਨੂੰ ਰਾਮਪੁਰਾ ਫੂਲ। ਤੇ ਵੀਰ ਦਾ ਖਾਸ ਕਰਕੇ ਕੱਟੀਆਂ ਦਾ ਕੰਮ ਆ ਵਪਾਰ ਦਾ, ਤੇ ਕਈ ਵੀਡੀਓ ਆਪਾਂ ਇਸ ਘਰੋਂ ਵੀਰ ਦੀਆਂ ਪਾ ਚੁੱਕੇ ਹਾਂ। ਰੇਟ ਵੀ ਜਾਇਜ਼ ਹੁੰਦੇ ਆ ਤੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੀਆਂ ਝੋਟੀਆਂ ਮੰਨ ਕੇ ਚੱਲੋ ਵੀ ਇੱਕ ਦੋ ਨਾਲ ਘਰੇ ਹਰ ਵਕਤ ਖੜੇ ਰਹਿੰਦੇ ਆ। ਕੋਈ ਵੀ ਭਰਾ ਘਰ ਜਦੋਂ ਮਰਜ਼ੀ ਆ ਕੇ ਖਰੀਦ ਸਕਦਾ ਤੇ ਵਧੀਆ ਸੋਹਣੀਆਂ ਕੱਟੀਆਂ ਲਿਆਉਂਦਾ ਵੀਰ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਸੱਜਣੋ ਚਾਰ ਨਗ ਆ ਬਾਈ ਕੋਲੇ, ਤੇ ਬਾਈ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ, ਪੁੱਛਾਂਗੇ, ਲਵਾਂਗੇ ਡਿਟੇਲ ਇਹਨਾਂ ਦੀ ਕੀ ਆ। ਬਹੁਤ ਸੋਹਣੇ ਜਾਨਵਰ ਆ ਤੇ ਕਰਾਉਂਦੇ ਆ ਗੱਲਬਾਤ ਬਾਈ ਨਾਲ। ਦੇਖੋ ਜੀ, ਆਪਣੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਕਰਦੇ ਹਾਂ ਸ਼ੁਰੂ, ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਰਾਮ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਬਾਈ, ਵਧੀਆ।
ਬਾਈ ਆਪਣਾ ਐਡਰੈਸ ਦੱਸੀ ਪਹਿਲਾਂ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਬਾਈ।
ਠੀਕ ਹੈ, ਤੇ ਵਪਾਰ ਦਾ ਕੰਮ ਆ ਬਾਈ ਦਾ, ਹੈ ਨਾ?
ਹਾਂਜੀ ਬਾਈ।
ਤੇ ਮੋਬਾਈਲ ਨੰਬਰ ਬੋਲ ਦੇ ਪਹਿਲਾਂ।
ਅਠਾਨਵੇਂ ਸੱਤ ਪੱਚੀ ਬਾਈ ਛੱਬੀ ਅੱਠ ਸਤਾਨਵੇਂ।
ਠੀਕ ਹੈ, ਤੇ ਆਪਾਂ ਪਹਿਲਾਂ ਤੇਰੀ ਵੀਡੀਓ ਪਾਈ ਸੀ ਪਿੱਛੇ ਜੇ ਦੋ ਤਿੰਨ ਦਿਨ ਪਹਿਲਾਂ, ਤੇ ਹੋ ਗਈਆਂ ਕੱਟੀਆਂ ਸੇਲ?
ਹਾਂਜੀ ਬਾਈ, ਹਾਂ, ਤਿੰਨ ਚਾਰ ਦਿਨ ਪਹਿਲਾਂ। ਉਹ ਬਾਈ ਹਾਂ, ਇੱਕ ਘਰ ਹੀ ਲੈ ਗਿਆ ਸਾਰੇ ਘੰਟੇ ਦੇ ਇਕੱਠੇ, ਇੱਕ ਹੀ ਲੈ ਗਿਆ ਬਾਈ।
ਇੱਕੋ ਘਰ ਹੀ ਲੈ ਗਿਆ, ਅੱਠੇ ਨਾਗ ਹੀ?
ਹਾਂ, ਉਹ ਫਾਰਮ ਸੀ ਬਾਈ, ਉਹ ਸਾਰਾ ਹੀ ਲੈ ਗਿਆ ਬਾਈ, ਉਹ ਹੀ ਲੈ ਗਿਆ ਇਕੱਠਾ।
ਠੀਕ, ਅੱਠੇ ਨਾਗ ਹੀ ਲੈ ਗਿਆ। ਠੀਕ ਹੈ, ਚਲੋ ਵਧੀਆ ਹੋ ਗਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਚਾਰ ਨਾਗ ਆ।
ਅੱਜ ਚਾਰ ਆ ਬਾਈ।
ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਜਾਮਣ ਵਰਗੀ ਕਾਲੀ ਸ਼ਾਹ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਇਹਦੀ?
ਇਹਦੀ ਬਾਈ ਅਠਾਰਾਂ ਉੱਨੀ ਮਹੀਨੇ ਦੀ ਉਮਰ ਆ ਬਾਈ।
ਅਠਾਰਾਂ ਉੱਨੀ ਮਹੀਨੇ ਉਮਰ ਹੈ।
ਹਾਂ, ਜਮਾ ਜੱਟ ਬਲਾਏਗਾ ਬਾਈ ਇਹ। ਆਹ ਵਿਖਾ ਦੇ ਬਾਈ, ਕੋਈ ਕਹਿਣ ਵਾਲੀ ਗੱਲ।
ਠੀਕ ਹੈ, ਤੇ ਕੋਈ ਇਹਦਾ ਮਦਰ ਕਾਰਡ ਦਾ ਹੈਗਾ?
ਮਦਰ ਕਾਟ ਬਾਈ ਇਹਦਾ ਪੰਦਰਾਂ ਸੋਲਾਂ ਲੀਟਰ ਦੱਸਿਆ ਬੰਦੇ ਨੇ।
ਪੰਦਰਾਂ ਸੋਲਾਂ ਲੀਟਰ ਦੱਸਿਆ।
ਹਾਂ, ਆ ਲੈ ਇੱਕ ਵਾਲ ਵੀ ਚਿੱਟਾ ਨਹੀਂ ਬਾਈ।
ਲਓ ਵੀ, ਇੱਕ ਵੀ ਵਾਲ ਨੀਗਾ ਵਿੱਚ ਚਿੱਟਾ, ਤੇ ਬਹੁਤ ਸੋਹਣੀ ਕੱਟੀ ਹੈ। ਲਿਆ ਬਾਹਰ ਕੱਢ ਲਿਆ ਇਹਨੂੰ ਕਰਾਂ ਦੀ ਦਿਖਾਈਏ ਆਪਾਂ ਤੋੜ ਤਾਰ ਕੇ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਪੰਦਰਾਂ ਸੋਲਾਂ ਮਹੀਨੇ ਦੀ ਉਮਰ ਆ ਤੇ ਵੇ ਖੀਰੀਆਂ ਕੱਟੀਆਂ, ਗਰੰਟੀ ਵਾਲਾ ਕੰਮ ਆ।
ਖੀਰੀਆਂ ਕੱਟਾਂਗਾ ਬਾਈ ਜਮਾ।
ਤੇ ਪਹਿਲਾਂ ਤਾਂ ਇਸ ਕੱਟੀ ਦੀ ਸਿੰਗੀ ਦੇਖੋ, ਬਿਲਕੁਲ ਰਿੰਗ ਸਿੰਗ ਆ ਤੇ ਨਾਲ ਹੀ ਮੋੜਿਆ ਵਾ, ਹਨਾ?
ਦਿਖਾ ਦੇ ਬਾਈ ਲੈ। ਹਾਂ ਹਾਂ ਬਾਈ,
ਲਓ ਵੀ ਤੋਰਾ ਤਾਰਾ ਕਰੋ ਚੈੱਕ, ਤੋਰਾ ਤਾਰਾ ਇੱਕ ਨੰਬਰ ਆ।
ਜਮਾ ਛੋਟੀ ਛੋਟੀ ਸਿੰਗੀ ਹੈ, ਲੈ ਵਿਖਾ ਦੇ।
ਰੋਕੀ ਮਾੜੀ ਜੀ ਝੋਲੀ ਕਰਾਈਏ ਚੈੱਕ ਪਹਿਲਾਂ ਤਾਂ।
ਝੋਲੀ ਵਿਖਾ ਦੇ ਬਾਈ, ਗੱਬਣਾ ਵਰਗੀ ਝੋਲੀ ਹੈ।
ਚਾਰ ਹੀ ਥਣ, ਜਿਵੇਂ ਗੱਭਣਾ ਵਾਲਾ ਭੁਲੇਖਾ ਪਾਉਂਦੀ ਹੈ ਕੱਟੀ, ਹੈ ਨਾ?
ਆ ਬਾਈ ਸਿੰਗ ਵੀ ਦਿਖਾ ਦੇ ਲੈ, ਜਮਾ ਕੋਲੋਂ ਮੁੜੇ ਵੇ, ਨਾਲੋਂ ਮੁੜੇ ਹੋਏ ਜਮਾ।
ਤੇ ਬਿਲਕੁਲ ਨਿੱਕਾ ਸਿੰਗ ਆ, ਐ ਨਾਲੋਂ ਹੀ ਜਮਾਂ ਕੁੰਡੀ, ਜਮਾਂ ਰੁਪਈਆ ਵੀ ਨਹੀਂ ਜਿਹਨੂੰ ਅਗਲਾ ਕਹਿੰਦਾ ਲੰਘਦਾ, ਉਹ ਗੱਲ।
ਖੜ ਜਾ, ਗੇੜਾ ਹੋਰ ਘਟਾ ਦਿੰਦੇ ਬਾਈ ਲੈ,
ਤੇ ਪਿੱਠ ਪੁੜਿਆਂ ਦੀ ਬਣਾਵਟ ਸੋਹਣੀ ਆ। ਲੈ ਚੱਲ ਪਰ ਇਹਨੂੰ ਲੰਮੀ ਬੇਲ ਬੂਲ ਵੀ ਚੰਗੀ ਆ।
ਗੇੜਾ ਹੋਰ ਘਟਾ ਦਿੰਦੇ ਲੰਮਾ।
ਧੌਣ ਧੂਣ ਦੇਖੋ ਕੱਟੀ ਦੀ ਕਿੱਡੀ ਲੰਮੀ ਆ, ਬਰੀਕੀਆਂ ਬਹੁਤ ਆ ਕੱਟੀ 'ਚ, ਹੈਨਾ?
ਹਾਂ ਹਾਂ ਬਾਈ,
ਥਾਣਾ ਥਣਾ ਥਣਾ ਥੁਣਾ ਜੀ ਐਨ ਓਕੇ ਦੀ ਰਿਪੋਰਟ ਆ, ਬਿਲਕੁਲ ਪਤਲਾ ਪਿੰਡਾ, ਕਾਗਜ਼ ਵਰਗਾ, ਵਲ ਪੈਂਦੇ ਆ ਪਿੰਡੇ 'ਚ, ਕੋਈ ਐ ਨਹੀਂ ਕੋਈ ਦੁੱਪੜ ਜੀ ਨਹੀਂ, ਤੇ ਪਤਲੇ ਪਿੰਡੇ ਦੀ ਕੱਟੀ ਆ, ਪੂਰੀ ਸ਼ੌਕੀਨ ਆ, ਸਿੰਗਾ ਸੁੰਗਾਂ ਦੀ ਵੀ ਸੱਜਣੋ ਪੂਰੀ ਓਕੇ ਦੀ ਰਿਪੋਰਟ।
ਤੋਰਾ ਤੂਰਾ ਯਾਰ ਇੱਕ ਨੰਬਰ ਆ ਬਾਈ। ਹਾਂ ਬਾਈ, ਪੂਰਾ ਤੇ ਇੱਕ ਨੰਬਰ ਤੋਂ ਪੂਰੀ ਸ਼ਕੀਨ ਕੱਟੀ ਹੈ ਬਾਈ। ਬਾਕੀ ਠੰਡੀ ਸੀਲ ਵਾਲੀ ਹੈ ਯਾਰ। ਲੈ ਐ ਨਹੀਂ ਵੀ ਉਹੀ ਲੈ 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 ਜਿਵੇਂ ਮਰਜ਼ੀ ਹੱਥ ਮਾਰੀ ਜਾ, ਭੋਰਾ ਵੀ ਨਹੀਂ ਬਾਈ।
ਹਾਂ, ਜਿੱਥੇ ਮਰਜ਼ੀ ਰੋਕ ਲੈ, ਹੈ ਨਾ, ਨਹੀਂ ਆਮ ਕੱਟੀਆਂ ਖੜਦੀਆਂ ਨਹੀਂ ਹੁੰਦੀਆਂ, ਇਹ ਡਰ ਜਾਂਦੀਆਂ।
ਲੈ ਨਾ ਕੋਈ ਲੱਤ ਮਾਰੇ ਨਾ ਕੋਈ ਹੋਰ, ਲੈ ਕੁਛ ਵੀ ਨਹੀਂ, ਭੋਰਾ ਵੀ ਨਹੀਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਆ ਬਾਈ।
ਲੈ
ਸੋਹਣੀ ਪਿੱਠ ਪੁੜੇ ਦੀ ਬਣਾਵਟ ਆ। ਤੇ ਬਾਈ ਰਾਮ ਫਿਰ ਇਹਦਾ ਮੁੱਲ ਕੀ ਕਰਨਾ?
ਮੁੱਲ ਬਸ ਆਪਾਂ ਬਈ ਇਹਦਾ ਜਾਇਜ਼ ਹੀ, ਕੋਈ ਬਾਹਲਾ ਨਹੀਂ ਯਾਰ, ਤੀਹ ਚ ਮਾਣ ਕਰ ਦਿਆਂਗੇ ਯਾਰ।
ਤੀਹ ਹਜ਼ਾਰ ਚੋਂ?
ਹਾਂ ਬਈ।
ਠੀਕ ਹੈ ਜੀ। ਲਓ ਵੀ ਸੱਜਣੋ, ਪੂਰੀ ਐਨ ਮੰਨ ਕੇ ਚੱਲੋ ਨਾ, ਕੱਟੀ ਨੂੰ ਇੱਕ ਦੋ ਗੱਟੇ ਫੀਡ ਦੇ ਪੈ ਗਏ ਤੇ ਐਨ ਝੋਟੀ ਪਛਾਣ ਚ ਨਹੀਂ ਆਉਣੀ, ਪੂਰੀ ਨਿੱਗਰ ਨਰੋਈ ਬਣ ਜਾਣਾ ਤੇ ਸੋਹਣਾ ਵਜਣਾ। ਹੁਣ ਵੀ ਵਧੀਆ ਕੱਦ ਕਾਠ ਹੈ। ਬਾਕੀ ਹਜੇ ਉਮਰ ਵੀ ਬਾਈ ਨੇ ਪੰਦਰਾਂ ਸੋਲਾਂ ਮਹੀਨੇ ਬਾਈ ਨੇ ਉਮਰ ਦੱਸੀ ਵੀ ਪੰਦਰਾਂ ਸੋਲਾਂ ਮਹੀਨੇ ਦੀ ਆ, ਅਠਾਰਾਂ ਉੱਨੀ ਮਹੀਨੇ, ਅਠਾਰਾਂ ਉੱਨੀ ਮਹੀਨੇ ਉਮਰ ਆ ਤੇ ਦੰਦੋਂ ਖੀਰੀ ਹੈ ਨਾ?
ਨਹੀਂ, ਅਠਾਰਾਂ ਉੱਨੀ ਮਹੀਨੇ ਬਾਈ, ਅਠਾਰਾਂ ਉੱਨੀ ਮਹੀਨੇ। ਹਾਂ ਹਾਂ ਖੀਰੀ ਬਾਈ ਜਮਾ ਕਨਫਰਮ।
ਠੀਕ ਹੈ। ਤੀਹ ਹਜ਼ਾਰ ਚੋਂ ਮਾਨਤਾਨ ਹੋ ਜੂ?
ਹਾਂਜੀ ਹਾਂ ਬਾਈ।
ਠੀਕ ਹੈ। ਲਓ ਵੀ ਸੱਜਣੋ, ਤੀਹ ਹਜ਼ਾਰ ਰੁਪਏ ਦੇ ਵਿੱਚੋਂ ਪਹਿਲੇ ਨੰਬਰ ਵਾਲੀ ਕੱਟੀ ਦਾ ਮਾਨਤਾਨ ਹੋ ਜੂ। ਜੈਡ ਬਲੈਕ ਆ ਬਿਲਕੁਲ, ਸਿੰਗਾਂ ਸੁੰਗਾਂ ਦੀ ਪੂਰੀ ਸ਼ਕੀਨ ਹੈ ਤੇ ਓਕੇ ਦੀ ਰਿਪੋਰਟ ਅੱਜ ਦੀ ਘੜੀ। ਤੇ ਇਦੋਂ ਅੱਗੇ ਆ ਗਈ ਦੋ ਨੰਬਰ ਵਾਲੀ ਕੱਟੀ, ਇਹਦੀ ਕਿੰਨੀ ਉਮਰ ਆ ਰਾਮ?
ਇਹ ਬਾਈ ਪੰਦਰਾਂ ਸੋਲਾਂ ਮਹੀਨੇ ਦੀ ਹੈ।
ਪੰਦਰਾਂ ਸੋਲਾਂ ਮਹੀਨੇ ਦੀ ਉਮਰ ਹੈ।
ਹਾਂਜੀ ਹਾਂ ਬਾਈ, ਖੀਰੀ ਖੀਰੀ ਬਾਈ।
ਠੀਕ ਹੈ। ਦੰਦੋਂ ਖੀਰੀ ਹੈ ਵੀ, ਇਹਦਾ ਕੋਈ ਮਾਂ ਦਾ ਰਿਕਾਰਡ ਕੋਈ?
ਇਹਦਾ ਯਾਰ ਰਿਕਾਰਡ ਨਹੀਂ ਆਪਾਂ ਨੂੰ ਪਤਾ, ਮੈਂ ਕਿਹਾ ਆਪਾਂ ਪੁੱਛਿਆ ਪੁੱਛਿਆ ਨਹੀਂ ਇਹਦਾ, ਜ਼ਰੂਰ ਆਪਾਂ ਪਤਾ ਕੀਤਾ ਸੀ ਇਹਦਾ, ਆਪਾਂ ਨੂੰ ਤਿੰਨਾਂ ਦਾ ਹੀ ਨਹੀਂ ਪਤਾ ਪੁੱਤਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਗੱਲ ਜਾਇਜ਼ ਆ ਬਾਈ, ਬਾਈ ਜੀ ਬਿਲਕੁਲ ਜਮਾਂ, ਤੇ ਵੀਰ ਨੇ ਜਮਾਂ ਸੱਚਾਈ ਦੱਸੀ ਆ।
ਹਾਂ ਹਾਂ
ਵੀਰ ਕਹਿੰਦਾ ਵੀ ਜਿਹੜੀ ਚੀਜ਼ ਕੱਟੀ ਦਾ ਆਪਾਂ ਨੂੰ ਰਿਕਾਰਡ ਮਿਲਿਆ ਉਸੇ ਦੇ ਦੱਸਣਾ, ਐਵੇਂ ਬਿਨ ਫਾਲਤੂ ਬਾਈ ਐਵੇਂ ਬਿਨਾਂ ਗੱਲੋਂ ਹਵਾ 'ਚ ਡਾਂਗਾ ਨਹੀਂ ਮਾਰਦਾ।
ਇਹ ਕੋਈ ਆਪੇ ਭੈਣ ਭਰਾ ਆਪਦਾ ਸਮਝ ਕਰ ਲਾ ਲੇ। ਹਾਂਜੀ,
ਬਾਈ ਕਹਿੰਦਾ ਇਹਦਾ ਰਿਕਾਰਡ ਆਪਣੇ ਕੋਲੇ ਕੋਈ ਨਹੀਂ। ਵੈਸੇ ਕੱਟ ਗਈ ਇਹ ਵੀ ਪੂਰੀਆਂ ਬਰੀਕਾਂ ਬਰੂਕਾਂ ਚੰਗੀਆਂ, ਕਿਉਂਕਿ ਥੱਲਿਓਂ ਜਿਹੜੇ ਥਣ ਲੇਵੇ ਦੀ ਝੋਲੀ ਆ ਨਾ ਸੱਜਣੋ, ਪੂਰੀ ਵਿਰਲ ਤੇ ਥਣ ਲੱਗੇ ਆ।
ਪਤਲੇ ਪਿੰਡੇ ਦੀ ਹੈ ਬਾਈ ਪੂਰੀ। ਝੋਲੀ ਇਹਦੇ ਵੀ ਬਹੁਤ ਵਧੀਆ ਬਾਈ, ਦਿਖਾ ਦੇ। ਆ ਤਲਿਆਰੇ ਦੀ ਥੋੜੀ ਜਾਵਲ ਕਰਦੀ ਹੈ ਯਾਰ, ਤਲਿਆਰੇ ਦੀ।
ਤੇ ਕੋਈ ਵੀ ਹਾਂ ਚੱਲ ਸੰਗਲ ਸੁੰਗਲ ਪਾਇਆ ਹੁੰਦਾ ਆਮ ਅਗਲਾ ਪਿੰਡਾਂ 'ਚ, ਘਰਾਂ 'ਚ ਵੀ ਬਾਈ ਖਰੀਦਦਾ, ਤੇ ਤਾਂ ਹੀ ਬਾਈ ਦੇ ਬਿਲਕੁਲ ਹੁੰਦੇ ਆ ਰੇਟ ਵੀ ਜੈਨੂਅਨ ਜਿਹੇ ਹੁੰਦੇ ਆ, ਕਿਉਂਕਿ ਘਰਾਂ 'ਚੋਂ ਬਾਈ ਖਰੀਦਦਾ ਤੁਰ ਫਿਰ ਕੇ।
ਹਾਂ ਹਾਂ ਸੰਗਲ ਪਾਇਆ ਹੁੰਦਾ। ਖੜ ਜਾ, ਲੈ ਦਿਖਾ ਦੇ, ਦਿਖਾ ਦੇ ਬਾਈ। ਉਹ ਤਾਂ ਸੀਲਾ ਕੱਟੀ ਦੇ ਵੀ ਪੂਰੀ।
ਹਾਂ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਹੈ ਤੇ ਬਸ ਥੋੜ੍ਹੀ ਜਿਹੀ ਕੇਅਰ ਦੀ ਲੋੜ ਆ, ਜੇ ਚੰਗੀ ਸੰਭਾਈ ਹੋ ਗਈ, ਚੰਗੀ ਸੰਭਾਈ ਵਾਲੇ ਵੀਰ ਕੋਲ ਜਾ ਵੜੀ ਤੇ ਤਿੰਨਾਂ ਕੁ ਮਹੀਨਾ ਚਾਰਾਂ ਤੱਕ ਇਹਨੇ ਸੀਮਨ ਟੀਕੇ ਲੈਣ ਦੇ ਕਾਬਲ ਹੋ ਜਾਣਾ।
ਹਾਂ, ਤਲਿਆਰੇ ਦਾ ਹੀ ਮਾੜਾ ਜਿਹਾ ਕਰਦੀ ਹੈ। ਚੜਾ ਦਿੰਦੇ ਗੇੜਾ ਆਪਾਂ। ਖੜ ਜਾ ਖੜ ਜਾ ਖੜ ਜਾ। ਆ ਤਲਿਆਰੇ ਕਰਕੇ ਮਾੜਾ ਜਿਹਾ ਕਰਦੀ ਹੈ, ਹੋਰ ਕੋਈ ਨਹੀਂ।
ਹਾਂ, ਧਲਿਆਰੇ ਦਾ ਥੋੜ੍ਹਾ ਜਿਹਾ ਕੱਟੀਆਂ ਹੈ ਨਾ, ਕੱਟੀਆਂ, ਹਾਂ ਸੀਲ ਠੰਡੀ ਪੂਰੀ ਆ, ਪੂਛ ਚੱਕ ਲਈ ਆ, ਥਣਾਂ ਦਾ ਮੋਟੇ ਮੋਟੇ ਥਣ ਆ, ਪੂਰੀ ਵਿਰਲ ਤੇ ਲੱਗੇ ਵੇ ਆ ਸੱਜਣੋ।
ਉਹ ਠੰਡੀ ਸੀਲ ਆ ਇਹ ਵੀ। ਲੈ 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 ਜਿਵੇਂ ਮਰਜ਼ੀ ਲੈ, ਦਿਖਾ ਦੇ ਝੋਲੀ, ਝੋਲੀ ਦਿਖਾ ਦੇ ਚਾਰੇ। ਹਾਂ ਚਾਰੇ ਹੀ ਬਈ, ਕੋਈ ਫੋੜ ਛਾਂਗ ਨਹੀਂ ਬਈ ਚਾਰਾਂ ਦੀ।
ਤੇ ਠੀਕ ਹੈ ਜੀ। ਬਾਈ ਕਹਿੰਦਾ ਫੋੜ ਛਾਂਗ ਚਾਰਾਂ ਨਗਾਂ 'ਚ ਕਿਸੇ ਦੀ ਵੀ ਨਹੀਂ ਗਾਰੰਟੀ ਹੋਊਗੀ, ਕੋਈ ਐਂ ਨਹੀਂ ਵੀ ਤੁਸੀਂ ਆਏ ਤਾਂ ਚੱਲ ਕੇ ਤੇ ਇੱਥੇ ਕੁਛ ਹੋਰ ਨਿਕਲੂਗਾ।
ਆ ਜਾ ਆ ਜਾ ਆ ਜਾ ਆ ਜਾ। ਤਲਿਆਰੇ ਦੀ ਆ ਜਾ, ਤਲਿਆਰੇ ਦੀ ਮਾੜੀ ਜਿਹੀ ਔਲ ਕਰਦੀ।
ਜਿਹੜੀ ਚੀਜ਼ ਆਪਾਂ ਵੀਡੀਓ 'ਚ ਦਿਖਾਈ ਆ ਜਾਂ ਦੱਸੀ ਆ ਸੱਜਣੋ, ਬਾਕੀ ਜਿਹੜੀ ਜਾਣਕਾਰੀ ਹੁੰਦੀ ਆ ਇਹ ਮਾਲਕ ਦੁਆਰਾ ਹੀ ਦੱਸੀ ਜਾਂਦੀ ਆ, ਕਿਸੇ ਵੀ ਪਸ਼ੂ ਦੀ ਆ।
ਤੇ ਸਾ ਮੇਰਾ ਕੰਮ ਆ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਤੁਹਾਨੂੰ ਵਿਖਾਉਣਾ। ਵੀਡੀਓ ਮਿੰਟ ਦੋ ਮਿੰਟ ਦੀ ਇੱਧਰ ਉੱਧਰ ਵੱਧ ਬਣ ਜੇ ਘੱਟ ਬਣ ਜੇ ਉਹ ਨਹੀਂ ਕੋਈ ਗੱਲ, ਪਰ ਆਪਾਂ ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਈਦਾ। ਚਾਰ ਸਵੇਰਾ ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ, ਸੋਹਣੀਆਂ ਬਰੀਕੀਆਂ ਬਹੁਤ ਆ ਇਹਦੇ 'ਚ ਵੀ ਕੱਟੀ 'ਚ, ਥੋੜ੍ਹੀ ਜਿਹੀ ਕੇਅਰ ਦੀ ਲੋੜ ਹੈ। ਤੇ ਜੇ ਚੰਗੀ ਸੰਭਾਈ ਹੋ ਗਈ ਤਾਂ ਸੱਜਣੋ ਵਧੀਆ ਝੋਟੀ ਤਿਆਰ ਹੋ ਜੂ ਇਹ ਵੀ, ਕਿਉਂਕਿ ਥਣ ਥੁਣਾਂ ਦੀ ਸਾਫ਼ ਆ, ਚਾਰ ਹੀ ਥਣ ਆ, ਫੋੜ ਸੰਗ ਵਾਧੂ ਹੈ ਨਹੀਂਗਾ।
ਇਹਦਾ ਮੁੱਲ ਵੀ ਆਪਣਾ ਜਾਇਜ਼ ਹੀ ਆ ਬਾਈ, ਕੋਈ ਬਾਹਲਾ ਮੁੱਲ ਵੀ ਨਹੀਂ ਯਾਰ।
ਤੇ ਇਹਦੀ ਇਹਦੀ ਡਿਮਾਂਡ ਵੀਰੇ
ਮੈਂ ਇਹਦਾ ਵੀਹ ਚੋਂ ਕਰ ਦਿਆਂਗੇ ਬਾਈ, ਵੀਹ ਹਜ਼ਾਰ ਚ।
ਵੀਹ ਹਜ਼ਾਰ ਚੋਂ ਮਾਨਤਾਨ।
ਹਾਂਜੀ ਹਾਂ।
ਲਓ ਵੀ ਸੱਜਣੋ, ਦੋ ਨੰਬਰ ਵਾਲੀ ਕੱਟੀ ਤੁਹਾਨੂੰ ਵੀਹ ਹਜ਼ਾਰ ਰੁਪਏ ਦੀ ਮਿਲ ਜੂ, ਵਿੱਚੋਂ ਮਾਨਤਾਨ ਬਾਈ ਕਹਿੰਦਾ ਆਪਾਂ ਜ਼ਰੂਰ ਕਰਾਂਗੇ, ਬੇਫਿਕਰ ਹੋ ਕੇ ਬਾਈ ਨਾਲ ਸੌਦਾ ਕਰਿਓ। ਤੇ ਇਦੋਂ ਅੱਗੇ ਆ ਗਏ ਤਿੰਨ ਨੰਬਰ ਤੇ ਛੋਟੇ ਬੱਚੇ, ਇਹਦੀ ਕਿੰਨੀ ਉਮਰ ਆ ਬਾਈ?
ਇਹ ਬਾਈ ਬਾਰਾਂ ਤੇਰਾਂ ਮਹੀਨੇ ਦਾ।
ਬਾਰਾਂ ਤੇਰਾਂ ਮਹੀਨੇ ਉਮਰ ਆ, ਠੀਕ ਹੈ।
ਹਾਂ, ਤੇਰਾਂ ਕੁ ਮਹੀਨੇ ਦੱਸਿਆ ਸੀ ਬੰਦੇ ਨੇ। ਹਾਂ, ਰਿਕਾਰਡ ਰਿਕੋਡ ਨਹੀਂ ਆਪਾਂ ਵੀ ਇਹਨਾਂ ਦਾ ਕੋਈ ਪੁੱਛੇ ਪੁੱਛੇ ਬਾਹਲਾ ਐਵੇਂ ਕਵਾਂ।
ਤੇ ਰਿਕਾਰਡ ਰਿਕੂਡ ਕੋਈ ਮਾਤਾ ਦਾ? ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਬਾਰਾਂ ਤੇਰਾਂ ਮਹੀਨੇ ਉਮਰ ਆ, ਖੋਲ ਲਾ ਫਿਰ ਇਹਨੂੰ ਵੀ ਕਰਾ ਦਈਏ ਤੋਰਾ ਚੈੱਕ। ਇਹ ਨਿੱਕੀਆਂ ਦੋ ਆ ਗਈਆਂ ਨਿੱਕੀਆਂ ਕੱਟੀਆਂ ਤੇ ਦੋ ਹੈਗੀਆਂ ਬਾਈ ਕੋਲੇ ਵੱਡੀਆਂ ਕੱਟੀਆਂ। ਇਹ ਆ ਗਈ ਤਿੰਨ ਨੰਬਰ ਤੇ ਕੱਟੀ।
ਬੱਚਾ ਠੰਡਾ ਸੀਲ ਬਹੁਤ ਆ ਬਾਈ ਇਹ ਵੀ।
ਹਾਂ ਲਓ ਵੀ ਸੱਜਣੋ, ਬੇਲ ਬੂਲ ਪੂਰੀ ਲੰਮੀ ਆ ਕੱਟੀ ਦੀ, ਐਂ ਦੇਖੋ ਪੂਰੀ ਲੈਂਥ ਲੂੰਥ ਹੈਗੀ ਆ ਪੂਰੀ ਲੰਮੀ।
ਤੋਰਾ ਤੂਰੇ ਨੂੰ ਸਾਰੀਆਂ ਪੂਰੀਆਂ ਵਧੀਆ,
ਤੇ ਥਾਣਾ ਦੀ ਥਣ ਕਰਾ ਦਈਏ ਜੇ ਇੱਕ ਇੱਕ ਮਿੰਟ ਰੋਕੀ ਮਾੜੇ ਜਿਹਾ।
ਐ ਨਹੀਂ ਪੂਰਾ ਪੂਰੇ ਮੜਕਣਾ, ਪੂਰੇ ਰੋਹਬ ਨਾਲ ਤੁਰਦੀ ਆ ਬਈ, ਥਾਣ ਤੁਹਾਨੂੰ ਪੂਰੇ ਮੋਟੇ।
ਲੈ ਵੀ ਪੂਰੇ ਐਂ ਬਿਰਲ ਤੇ ਥਣ ਲੱਗੇ ਵੇ ਆ, ਸਹੀ ਗੱਲ ਆ।
ਲੈ ਖੜ ਖੜਨੀ ਖੁੜਨੀ ਦਿਖਾ ਬਾਈ।
ਚਾਰ ਹੀ ਥਣ, ਖੜਨੀ ਖੁੜਨੀ ਕੱਟੀ ਦੀ ਐਂ ਵਧੀਆ ਚੰਗੀ ਆ ਜਾਣੀ ਕਿ।
ਲੈ
ਤੇ ਰਾਮ ਫਿਰ ਇਹਦੀ ਆਪਾਂ ਕੀ ਡਿਮਾਂਡ ਕਰਦੇ ਆ?
ਇਹਦੀ ਬਾਈ ਬਸ ਸਤਾਰਾਂ ਚੋਂ ਕਰ ਦਿਆਂਗੇ ਮਾਨਤਾਨ, ਸਤਾਰਾਂ ਹਜ਼ਾਰ ਚ।
ਸਤਾਰਾਂ ਹਜ਼ਾਰ ਚੋਂ ਮਾਨਤਾਨ ਤੇ ਛੋਟ ਛੱਪਾ ਹੋ ਜੂ ਖੁੱਲਾ ਡੁੱਲਾ।
ਹਾਂਜੀ ਹਾਂ ਬਾਈ, ਹਾਂਜੀ ਹਾਂਜੀ ਹਾਂ ਬਾਈ।
ਲਓ ਵੀ ਸੱਜਣੋ, ਸਤਾਰਾਂ ਹਜ਼ਾਰ ਰੁਪਏ ਡਿਮਾਂਡ ਆ ਤਿੰਨ ਨੰਬਰ ਵਾਲੀ ਕੱਟੀ ਦੀ, ਬਾਕੀ ਛੋਟ ਛੱਪਾ ਬਾਈ ਕਹਿੰਦਾ ਵੀ ਜ਼ਰੂਰ ਕਰਾਂਗੇ ਘਰੇ ਆਏ ਗਏ ਦਾ ਮਾਨਤਾਨ।
ਹੜਾ
ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਤਿੰਨ ਨੰਬਰ ਵਾਲੀ ਕੱਟੀ ਤੁਹਾਨੂੰ ਮਿਲ ਜੂ। ਲਓ ਵੀ ਸਿੰਗ ਸੁੰਗ ਨੇ ਹਜੇ ਮੋੜਨੇ ਸ਼ੁਰੂ ਹੀ ਕਰੇ ਆ ਤੇ ਚਾਰ ਹੀ ਥਣ, ਫੋੜ ਸ਼ੈਂਕ ਵਾਧੂ, ਕਿਸੇ ਨਗਦ ਵੀ ਸੱਜਣੋ ਹੈ ਨਹੀਂ ਗੀ।
ਬਾਕੀ ਬਾਈ ਠੰਡਗਾ ਸੀਲ ਆ ਲੈ, ਭੋਰਾ ਵੀ ਨਹੀਂ ਭੋਰਾ ਲੈ, ਕਿਵੇਂ ਲੈ ਤੇਰੇ ਸਾਹਮਣੇ ਆ ਲੈ, ਠੰਡੀਆਂ ਸੀਲ ਪੂਰੀਆਂ।
ਤੇ ਸੀਲ ਸਲੱਗ ਬਾਈ ਕਹਿੰਦਾ ਪੂਰੀਆਂ ਪੂਛ ਚੱਕ ਲੈਣੇ ਆ, ਸਹੀ ਗੱਲ ਆ, ਨਹੀਂ ਸੋਹਣੇ।
ਝੋਲੀ ਝੋਲੀ ਫੇਰ ਦਿਖਾ ਦੇ ਲੈ।
ਬਾਕੀ ਥੱਲਿਓਂ ਥੱਲਿਓਂ ਪੂਰੀ ਸਾਫ਼ ਆ, ਚਾਰ ਹੀ ਥਣ ਆ ਸੱਜਣੋ, ਫੋਟ ਛਾਂਗ ਹੈ ਨਹੀਂ ਗੀ ਕਿਸੇ ਦੀ ਵੀ। ਤੇ ਇਹ ਮਿਲ ਜੂਗੀ ਜੀ ਤੁਹਾਨੂੰ ਸਤਾਰਾਂ ਹਜ਼ਾਰ ਰੁਪਏ ਦੀ, ਮਾਨਤਾਨ ਮੌਕੇ ਤੇ ਜ਼ਰੂਰ ਕਰੂਗਾ ਬਾਈ। ਇਦੋਂ ਅੱਗੇ ਆ ਗਈ ਚਾਰ ਨੰਬਰ ਤੇ, ਕਿੰਨੀ?
ਇਹ ਆ ਗਈ ਬਈ ਗਿਆਰਾਂ ਬਾਰਾਂ ਕੁ ਮਹੀਨਿਆਂ ਦੀ ਹੈ ਇਹ, ਗਿਆਰਾਂ ਬਾਰਾਂ ਮਹੀਨੇ ਦੱਸਿਆ।
ਗਿਆਰਾਂ ਬਾਰਾਂ ਮਹੀਨੇ ਉਮਰ ਆ, ਠੀਕ ਹੈ ਜੀ।
ਹਾਂਜੀ ਹਾਂ ਬਾਈ।
ਲਿਆ ਖੋਲ ਲਿਆ। ਲਓ ਵੀ ਸੱਜਣੋ, ਚਾਰ ਨੰਬਰ ਤੇ ਲਾਸਟ ਤੇ ਆ ਗਈ ਕੱਟੀ, ਗਿਆਰਾਂ ਬਾਰਾਂ ਮਹੀਨੇ ਬਾਈ ਕਹਿੰਦਾ ਵੀ ਉਮਰ ਹੈ ਇਹਦੀ। ਤੇ ਚੰਗੀ ਕੱਟੀ ਸ਼ਕੀਨ ਹੈ ਵੀ, ਥੋੜੀ ਕਾਲੀ ਹੈ। ਲਿਆ ਵੀ ਮੂੰਹ ਮੱਥਾ ਦੇਖੋ, ਸਿੰਗਾਂ ਸੁੰਗਾਂ ਦੀਆਂ, ਸਿੰਗ ਸੁੰਗ ਨਾਲ ਹੀ ਮੋੜਨੇ ਨੇ, ਟੱਕ ਜੇ ਪੈ ਚੱਲੇ ਨਾਲ ਹੀ ਮੋੜ ਜਾਣੇ ਆ।
ਮੂੰਹ ਮੱਥਾ ਦਿਖਾ ਬਾਈ ਇਹਦਾ, ਬਹੁਤ ਨਾਲ ਹੀ ਮੋੜੇ ਹੋਏ ਬਾਈ ਜਮਾ।
ਤੇ ਰੋਕ ਲਈ ਮਾੜੇ, ਥਣ ਕਰਾ ਦਈਏ ਚੈੱਕ।
ਕਰਾ ਦੇ ਬਾਈ ਚੈੱਕ।
ਲਓ ਵੀ ਲੰਬਾਈ ਲੰਬੂਈ ਲੈਂਥ ਲੂੰਥ ਇਹਦੀ ਵੀ ਪੂਰੀ ਆ।
ਇਹ ਤਾਂ ਮਾੜਾ ਜਿਹਾ ਧਲਿਆਰੇ ਧਲੂਰੇ ਜੇ ਤਾਂ ਕਰਦੀਆਂ, ਨਹੀਂ ਤਾਂ ਕੋਈ ਉਹੀ ਨਹੀਂ ਬਾਈ।
ਚਾਰ ਹੀ ਥਣ, ਫੋਰ ਛੰਗ ਥਲ ਭੋਰਾ ਨਹੀਂ। ਲੈ ਕਰੋ ਚੈੱਕ ਕਰਾਂ ਦੀ। ਨਾਲ ਹੀ ਸਿੰਗ ਸੁੰਗਾ ਵੀ ਮੋੜਨੇ ਸ਼ੁਰੂ ਕਰ ਦੇਣੇ ਆ ਨਾਲ ਹੀ ਨੇ।
ਠੰਡੀ ਸੀਲ ਪੂਰੀ ਹੈ ਬਾਈ ਇਹ ਵੀ, ਲੈ ਜਿੱਥੇ ਮਰਜ਼ੀ ਖੜਾ ਲਾ।
ਸੋਹਣੀ ਫੇਸ ਕੁਆਲਿਟੀ ਆ ਤੇ ਸੀਲ ਠੰਡੀ ਇਹ ਵੀ ਪੂਰੀ ਆ, ਜਿੱਥੇ ਮਰਜ਼ੀ ਖਲਿਆਰ ਲਾ ਵਿਚਾਰੀ ਨੂੰ।
ਲੈ ਹੋਰ ਗੇੜਾ ਦਵਾ ਦਿੰਦੇ, ਤੋਰਾ ਤੂਰਾ ਦਿਖਾ ਦੇ ਭਰਾ।
ਲੈ ਚੱਲ ਪੁੱਤ। ਹਾਂ, ਤੋਰਾ ਤੋਰਾ ਇੱਕ ਨੰਬਰ ਆ। ਥੋੜਾ ਜਿਹਾ ਨਾ ਕੱਟੀਆਂ ਜਿਹੜੀਆਂ ਹੁੰਦੀਆਂ ਇਹ ਧਲਿਆਰੇ ਦਾ ਕਰ ਦਾਂਗੀਆਂ, ਕਿਉਂਕਿ ਸੰਗਲ ਸੁੰਗਲ ਤੇ ਆਏ ਆਈਆਂ ਹੁੰਦੀਆਂ, ਰੱਸੇ ਰੁੱਸੇ ਪਾਏ ਹੁੰਦੇ ਆ, ਤੇ ਜਦੋਂ ਫਿਰ ਵਪਾਰੀ ਭਰਾ ਕੋਈ ਧਲਿਆਰਾ ਪਾਉਂਦਾ ਉਦੋਂ ਥੋੜੀ ਜਿਹੀ ਫਿਰ ਇਹ ਔਲ ਕਰ ਦਿੰਦੀਆਂ।
ਧਲਿਆਰਾ ਧਲਿਆਰੇ ਦਾ ਕਰ ਦਿੰਗਾ ਮਾੜਾ ਜਿਹਾ ਬਾਈ। ਦਿਖਾ ਦੇ ਲੈ ਬਾਈ, ਆ ਵੇਖ ਤੋਰਾ ਬਾਈ। ਆ ਜਾ ਆ ਜਾ ਆ ਜਾ।
ਲੈ ਚੱਲ ਵੀਰੇ। ਇਹ ਆ ਗਈ ਸੱਜਣੋ ਚਾਰ ਨੰਬਰ ਤੇ ਕੱਟੀ। ਦੋ ਤਾਂ ਹੈਗੀਆਂ ਆਹ ਹਾਣੋ ਹਾਣੀ ਤੇ ਵੱਡੀਆਂ ਦੋ ਹੈਗੀਆਂ ਉਹ ਦੋਨੇ ਹੈਗੀਆਂ ਇੱਕੋ ਜਿਹੀਆਂ। ਦੇਖੋ ਜੀ, ਫਿਰ ਇਹਦੀ ਰਾਮ ਵੀਰੇ ਡਿਮਾਂਡ ਕੀ ਆ ਚਾਰ ਨੰਬਰ ਵਾਲੀ ਕੱਟੀ ਦੀ?
ਇਹਦੀ ਬਾਈ ਸੋਲਾਂ ਹਜ਼ਾਰ ਤੋਂ ਕਰ ਦਾਂਗੇ ਮਾਨਤਾਨ।
ਸੋਲਾਂ ਹਜ਼ਾਰ ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂ- ਹਾਂਜੀ ਬਾਈ।
ਤੇ ਨੰਬਰ ਬੋਲਦੇ ਆ ਉਹਦਾ ਕਿਹੜਾ?
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਅਠਾਨਵੇਂ ਸੱਤ ਸੌ ਪੱਚੀ ਇਕੱਤੀ ਅੱਠ ਸਤਾਨਵੇਂ ਇਹ ਬਾਈ ਦਾ ਨੰਬਰ ਆ ਸੱਜਣੋ, ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ ਜੀ।
ਇਕੱਤੀ ਅੱਠ ਸਤਾਨਵੇਂ।
ਬਾਕੀ ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਵੇ, ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਆਪ ਕਰਨੀ ਹੈ। ਜਿਵੇਂ ਦੇਖੋ ਜੀ, ਬਹੁਤ ਸੋਹਣੀਆਂ ਤੇ ਚੰਗੀਆਂ ਸ਼ੌਕੀਨ ਕੱਟੀਆਂ। ਘੱਟੋ ਘੱਟ ਮੁੱਲ ਬਾਈ ਦਾ ਹੈਗਾ ਗਾ ਸੋਲਾਂ ਹਜ਼ਾਰ ਰੁਪਈਆ।
ਹਾਂਜੀ ਬਾਈ ਹਾਂ।
ਸੋਲਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਤੀਹ ਹਜ਼ਾਰ ਰੁਪਈਏ ਤੱਕ ਮੰਨ ਕੇ ਚੱਲੋ ਅੱਜ ਦੇ ਭਾਅ ਹੈਗੇ ਆ।
ਤੀਹ ਹਜ਼ਾਰ।
ਪਹਿਲੇ ਨੰਬਰ ਵਾਲੀ ਆਪਾਂ ਜਿਹੜੀ ਕੱਟੀ ਦਿਖਾਈਏ ਜੀ, ਐ ਕਾਲੀ ਡੰਝ ਜਾਮਣ ਵਰਗੀ, ਜਿਹੜਾ ਭਰਾ ਮੰਨ ਕੇ ਚਲੋ ਲੈ ਗਿਆ ਨਾ ਤੇ ਚੰਗੀ ਕੇਅਰ ਹੋ ਗਈ, ਬਹੁਤ ਸੋਹਣੀ ਝੋਟੀ ਤਿਆਰ ਹੋਊਗੀ।
ਦਿਖਾ ਦੇ ਬਾਈ ਪੂਛ ਫੇਰ ਦਿਖਾ ਦੇ, ਐ ਨਾ ਕੋਈ ਸਮਝ ਵੀ ਖਾਣੀ ਕੋਈ ਵਾਲ ਹੋਣਗੇ ਬਾਈ, ਨੇੜੇ ਵਿਖਾ ਦੇ ਭਲਾ ਲੈ।
ਦੰਦੋ ਹੈਗੀਆਂ ਖੀਰੀਆਂ। ਹਾਂ, ਨਾ ਨਾ ਇੱਕ ਵਾਲ ਵੀ ਹੈ ਨੀਗਾ ਚਿੱਟਾ ਬਾਈ, ਸਹੀ ਗੱਲ ਆ।
ਇੱਕ ਵੀ ਵਾਲ ਨਹੀਂ ਬਾਈ, ਇੱਕ ਵੀ ਹੈ ਨਹੀਂ।
ਬਾਕੀ ਵਿੱਚ ਕੱਟੀ ਦਾ ਪਿੰਡਾ ਹੀ ਦੱਸਦਾ ਬਾਈ ਯਾਰ, ਐ ਲਹਿਦੀ ਪਈ ਹੈ ਹਨਾ।
ਹਾਂਜੀ ਹਾਂ। ਹਾਂ ਹਾਂ ਬਾਈ।
ਖੜਨੀ ਖੁੜਨੀ ਕੱਟੀ ਦੀ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ। ਤੇ ਚਾਰ ਕੱਟੀਆਂ ਆ ਗਈਆਂ ਸੱਜਣੋ ਅੱਜ ਦੀ ਵੀਡੀਓ ਦੇ ਵਿੱਚ, ਤੇ ਚਾਰੇ ਨਾਗ ਹੀ ਵਧੀਆ ਸਾਫ ਸੁਥਰੇ ਆ, ਚਾਰ ਚਾਰ ਹੀ ਥਣ ਤੇ ਦੰਦੋ ਹੈਗੀਆਂ ਖੀਰੀਆਂ।
ਦੇਖੀ।
ਬਾਈ ਦਾ ਨੰਬਰ ਹੈ ਜਿਹੜਾ ਸੱਜਣੋ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਤੇ ਬਾਕੀ ਜਿਹੜੇ ਵੀ ਭਰਾ ਦੇ ਫਿੱਟ ਹੋਵੇ ਕੋਈ ਵੀ ਪਸ਼ੂ, ਤੇ ਬਾਈ ਦਾ ਨੰਬਰ ਨਾ ਕਈ ਭਰਾਵਾਂ ਨੂੰ ਭੁਲੇਖਾ ਲੱਗ ਜਾਂਦਾ ਹਰੇਕ ਵੀਡੀਓ ਦੇ ਵਿੱਚ ਹੀ ਵੀ, ਵੀ ਕਈ ਵੀਰ ਮੈਨੂੰ ਫੋਨ ਲਾਈ ਜਾਂਦੇ ਆ ਵੀ ਬਾਈ ਕੀ ਡਿਮਾਂਡ ਆ, ਵੀਰੇ ਕੀ ਡਿਮਾਂਡ ਆ। ਆਪਣਾ ਕੰਮ ਆ ਸਿਰਫ ਸੱਜਣੋ ਵੀਡੀਓ ਬਣਾਉਣ ਦਾ, ਨਾ ਕਿਸੇ ਤੁਹਾਡੇ ਸੌਦੇ 'ਚ ਦਖਲਅੰਦਾਜ਼ੀ ਆਪਾਂ ਕਰਨੀ ਹੈ, ਨਾ ਕੋਈ ਆਪਾਂ ਮੰਨ ਕੇ ਚੱਲੋ ਕਿਸੇ ਤੋਂ ਕੋਈ ਪੈਸਾ ਲੈਣਾ ਐਵੇਂ ਵੀ ਆਪਾਂ ਸੌਦਾ ਕਰਾ ਦਿੰਦੇ ਹਾਂ ਜੀ, ਨਾ ਹੀ ਸੱਜਣੋ ਅੱਜ ਕੱਲ੍ਹ ਆਪਣੇ ਕੋਲ ਟਾਈਮ ਹੁੰਦਾ। ਤੇ ਲਓ ਵੀ, ਤੇ ਵੀਡੀਓ ਦੇ ਵਿੱਚ ਆਪਾਂ ਤਸੱਲੀ ਨਿਰਖ ਪਰਖ ਪੂਰੀ ਕਰਾ ਦਈਦੀ ਆ, ਬਾਕੀ ਆ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ। ਤੇ ਆਪਣਾ ਕੰਮ ਆ ਸਿਰਫ ਵੀਡੀਓ ਬਣਾਉਣ ਦਾ। ਜੇ ਕਿਸੇ ਭਰਾ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਤੇ ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।